ਮੁਰਦਾਬਾਦ! ਇਸਲਾਮੀ ਜਿਹਾਦ ਮੁਰਦਾਬਾਦ! ਇਸਲਾਮੀ ਜਿਹਾਦ ਮੁਰਦਾਬਾਦ! ਇਸਲਾਮੀ ਜਿਹਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਇਸਲਾਮੀ ਜਿਹਾਦ ਮੁਰਦਾਬਾਦ! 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 ਮੁਰਦਾਬਾਦ!
ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਜਿਹੜਾ ਰੋਸ ਜਿਹੜਾ ਆ ਕਾਫੀ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਲੋਕਾਂ ਦੇ ਵਿੱਚ ਰੋਸ ਜਿਹੜਾ ਆ ਪ੍ਰਗਟ ਹੁੰਦਾ ਹੋਇਆ ਨਜ਼ਰ ਆਇਆ। ਦੱਸ ਦਈਏ ਕਿ ਲਗਾਤਾਰ ਤਾਰਾਗੜ੍ਹ ਦੇ ਵਿੱਚ ਇਹ ਦੂਸਰਾ ਪ੍ਰਦਰਸ਼ਨ ਹੈਗਾ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਤਾਰਾਗੜ੍ਹ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਹ ਪਾਕਿਸਤਾਨ ਦਾ ਪੁਤਲਾ ਵੀ ਜਿਹੜਾ ਫੂਕਿਆ ਗਿਆ ਹੈ। ਤੁਸੀਂ ਨਾਅਰੇਬਾਜ਼ੀ ਦੇਖ ਸਕਦੇ ਹੋ ਕਿ ਕਿੰਨਾ ਜੋਸ਼ ਹੈਗਾ ਇਹਨਾਂ ਵਿੱਚ। ਇਹਨਾਂ ਦਾ ਕਹਿਣਾ ਹੈਗਾ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ ਤਾਂ ਕਿ ਜਿਹੜਾ ਇਹ ਨਾਕਾਮ ਹਰਕਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨਾ, ਉਹਨਾਂ ਦਾ ਤੋੜ ਜਿਹੜਾ ਆ ਮੋਦੀ ਨੂੰ ਦੇਣਾ ਪਏਗਾ, ਨਹੀਂ ਤਾਂ ਇਸੇ ਤਰ੍ਹਾਂ ਜਿਹੜਾ ਰੋਸ ਜਿਹੜਾ ਕੀਤਾ ਜਾਏਗਾ, ਕਿਉਂਕਿ ਉਹਨਾਂ ਨੂੰ ਜਿਹੜਾ ਆ ਜਾਤ ਪਾਤ ਜਿਹੜੀ ਆ ਖਤਮ ਕੀਤੀ ਜਾਈਏ। ਉਹਨਾਂ ਦੇ ਜੋ ਇਹਨਾਂ ਪਾਕਿਸਤਾਨ ਵੱਲੋਂ ਨਾਕਾਮ ਹਰਕਤਾਂ ਹਰ ਵਾਰ ਕੀਤੀਆਂ ਜਾਂਦੀਆਂ ਹਨ, ਉਹਨਾਂ ਦਾ ਰੋਸ ਜਿਹੜਾ ਇਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਇੱਕ ਵਾਰ ਜਿਹੜਾ ਆ ਆਰ ਪਾਰ ਦੀ ਹੋਣੀ ਚਾਹੀਦੀ ਹੈ, ਤਾਂ ਕਿ ਜੋ ਬੇਕਸੂਰ ਜਿਹੜੇ ਉੱਥੇ ਪਹਿਲਗਾਮ ਦੇ ਵਿੱਚ ਮਾਰੇ ਗਏ ਹਨ, ਉਹਨਾਂ ਨੂੰ ਇਨਸਾਫ ਮਿਲ ਸਕੇ। ਇਸੇ ਸੰਬੰਧੀ ਅਸੀਂ ਇਹਨਾਂ ਨਾਲ ਜੋ ਗੱਲਬਾਤ ਹੋਈ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਉੱਥੇ ਹੀ ਦੂਸਰੀ ਤਰਫ ਤੁਹਾਨੂੰ ਦਿਖਾ ਦਿੰਦੇ ਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਜਿਹੜਾ ਆ ਖੜਾ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਲਗਾਤਾਰ ਜਿਹੜਾ ਆ ਟ੍ਰੈਫਿਕ ਜਾਮ ਕੀਤੀ ਗਈ ਹੈ। ਤੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਲੋਕਾਂ ਵਿੱਚ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ। ਇਸ ਸੰਬੰਧੀ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਭਾਈ, ਕੀ ਨਾਂ ਜੀ?
ਮੇਰਾ ਨਾਮ ਬੰਟੀ ਜੀ, ਕੇਵਲ ਸੈਣੀ ਤਾਰਾਗੜ੍ਹ ਤੋਂ।
ਬੜੀ ਕੀ ਗੱਲ ਹੈਗੀ ਹੈ ਜਿਹੜਾ ਰੋਸ ਕੀਤਾ ਜਿਹੜਾ ਪਾਕਿਸਤਾਨ ਦਾ ਪੁਤਲਾ ਵੀ ਫੂਕਿਆ ਗਿਆ?
ਗੱਲ ਜੀ ਇਸ ਤਰ੍ਹਾਂ ਕਿ 3 ਦਿਨ ਹੋਇਆ ਕਿ ਸਾਨੂੰ ਰਾਤ ਨੂੰ ਨੀਂਦਰ ਨਹੀਂ ਪੈ ਰਹੀ ਕਿ ਜੋ ਕਸ਼ਮੀਰ ਦੇ ਵਿੱਚ ਸਾਡਾ ਜਿਹੜਾ ਭਾਰਤ ਦੇਸ਼ ਦਾ ਹਿੱਸਾ ਕਸ਼ਮੀਰ ਵਿੱਚ ਜੋ ਕੁਛ ਹੋਇਆ ਸਾਰਿਆਂ ਨੇ ਦੇਖਿਆ, ਪੂਰੇ ਦੇਸ਼ ਨੇ ਦੇਖਿਆ। ਜਾਤ ਤੇ ਪਾਤ ਤੇ ਦੂਰ ਦੀ ਗੱਲ ਹੈ, ਧਰਮ ਦੇ ਨਾਂ ਤੇ ਬੰਦੇ ਮਾਰੇ ਗਏ ਆ। ਇਹਦੇ ਵਿੱਚ ਦੱਸੋ ਉਹਨਾਂ ਦਾ ਕੀ ਕਸੂਰ ਸੀ? ਸਾਰਿਆਂ ਨੂੰ ਪਤਾ ਨਾ ਇਸ ਗੱਲ ਦਾ, ਪਰ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹ ਵਿਚਾਰੇ ਘੁੰਮਣ ਗਏ ਦੇ ਸੀ, ਉਹਨਾਂ ਮਾਰਿਆ ਗਿਆ, ਇਸਲਾਮਿਕ ਆਤੰਕਵਾਦ ਵੱਲੋਂ ਮਾਰਿਆ ਗਿਆ। ਉਹਨਾਂ ਦਾ ਜਿਹੜਾ ਪਰਪੰਚ ਜਿਹੜਾ ਰਚਾਇਆ ਗਿਆ, ਕਿਸ ਤਰ੍ਹਾਂ ਵੀ ਹੋਇਆ। ਇਹ ਜੇ ਤੇ ਅਗਰ ਇਸ ਚੀਜ਼ ਨੂੰ ਚਾਲੂ ਰੱਖਣਾ ਫਿਰ ਤੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੇ ਇਸ ਚੀਜ਼ ਨੂੰ ਖਤਮ ਕਰਨਾ ਤੇ ਫਿਰ ਹਮਲਾ ਜਿਹੜਾ ਜ਼ਰੂਰੀ ਹੈਗਾ। ਆਪਾਂ ਭਾਰਤ ਸਰਕਾਰ ਅੱਗੇ ਅਸੀਂ ਬੇਨਤੀ ਕਰਨੇ ਆ ਕਿ ਜਲਦੀ ਤੋਂ ਜਲਦੀ ਇਹਦਾ ਰਿਜ਼ਲਟ ਕੁਝ ਨਾ ਕੁਝ ਕੀਤਾ ਜਾਏ, ਕਿਉਂਕਿ ਇਹ ਇਸ ਤਰ੍ਹਾਂ ਤੇ ਫਿਰ ਕੋਈ ਨਾ ਫਿਰ ਆਪਣੀ ਆਪਣੀ ਜਗ੍ਹਾ ਤੇ ਜਾਣ ਨੂੰ ਕੋਈ ਵੀ, ਠੀਕ ਹੈ ਨਾ, ਕੋਈ ਜਾ ਨਹੀਂ ਪਾਏਗਾ, ਕੋਈ ਘੁੰਮਣ ਨਹੀਂ ਜਾ ਪਾਏਗਾ, ਠੀਕ ਹੈ ਨਾ। ਇਹ ਜਿਹੜਾ ਜਿਹਾਦ ਹੈਗਾ ਆਪਣੇ ਇਸਲਾਮਿਕ ਜਿਹਾਦ ਨੂੰ ਖਤਮ ਕੀਤਾ ਜਾਏ ਮੇਰੇ ਹਿਸਾਬ ਨਾਲ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਵੀ ਤਾਰਾਗੜ੍ਹ ਤੋਂ ਜੀ।
ਪੁਤਲਾ ਫੂਕਿਆ ਗਿਆ, ਬਾਜ਼ਾਰ ਵੀ ਬੰਦ ਕੀਤੇ ਗਏ ਨੇ, ਪਾਕਿਸਤਾਨ ਦੇ ਖਿਲਾਫ ਕਾਫੀ ਰੋਸ਼ ਹੈਗਾ।
ਦੇਖੋ ਜੀ, ਜਿਹੜਾ ਕਸ਼ਮੀਰ 'ਚ ਹਮਲਾ ਹੋਇਆ ਸਾਡੇ ਦੇਸ਼ ਦੇ ਵਿੱਚ, ਬੜਾ ਹੀ ਨਿੰਦਨੀਯ ਹੈ। ਸਾਰੇ ਦੇਸ਼ ਨੇ ਇਹ 'ਚ ਰੋਸ ਪ੍ਰਗਟ ਕੀਤਾ ਤੇ ਦੁੱਖ ਬਹੁਤ ਜ਼ਿਆਦਾ ਸਾਰੇ ਨੂੰ। ਤੇ ਹੁਣ ਇਹ ਗੱਲ ਜਿਹੜੀ ਆ ਸੀਮਾ ਤੋਂ ਪਾਰ ਹੋ ਗਈ ਹੈ। ਬੜਾ ਦੇਖ ਲਿਆ ਅਸੀਂ ਮੁਸਲਮਾਨਾਂ ਨੂੰ, ਬਹੁਤ ਜ਼ਿਆਦਾ ਇਹਨਾਂ ਨੂੰ ਕਰਕੇ ਦੇਖ ਲਿਆ, ਪਰ ਇਹ ਕਿਸੇ ਦੇ ਸਕੇ ਨਹੀਂ ਬਣੇ। ਹੁਣ ਅਸੀਂ ਚਾਹੁੰਦੇ ਆ ਕਿ ਮੋਦੀ ਸਰਕਾਰ ਘੱਟੋ ਘੱਟ ਇਹਨਾਂ ਤੇ ਆਪਣੀ ਕਾਰਵਾਈ ਕਰੇ ਤੇ ਵੱਧ ਤੋਂ ਵੱਧ ਇਹਨਾਂ ਨੂੰ ਜਿਹੜਾ ਮੁਜਰਮਾਂ ਨੂੰ ਸਜ਼ਾ ਮਿਲੇ।
ਇੱਟ ਦਾ ਜਵਾਬ ਪੱਥਰ ਨਾਲ ਦੇ।
ਇੱਟ ਦਾ ਜਵਾਬ ਜਿਹੜਾ ਸਾਨੂੰ ਪੱਥਰ ਨਾਲ ਚਾਹੀਦਾ ਹੁਣ, ਬਸ ਬਹੁਤ ਹੋ ਗਿਆ। ਤੇ ਅਸੀਂ ਇਹਨਾਂ ਦਾ ਖੂਨ ਤੇ ਨਾਲ ਮੈਂ ਚਾਹੁੰਦਾ ਕਿ ਘੱਟੋ ਘੱਟ ਮੈਂ ਆਪਣੇ ਰੈਸਟੋਰੈਂਟ ਤੋਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਹੁਣ ਮੈਂ ਫੇਰ ਪਾਨਾ ਕਿ ਇਹਨਾਂ ਨੂੰ ਨਾ ਬਹਿਸ਼ਕਾਰ ਕਰੋ ਮੁਸਲਮਾਨਾਂ ਦਾ, ਕੋਈ ਸੌਦਾ ਨਾ ਦਿਓ ਤੇ ਕੋਈ ਇਹਨਾਂ ਕੋਲ ਚੀਜ਼ ਨਾ ਲਓ। ਬਸ ਮੈਂ ਇਹੀ ਕਹਿਣਾ ਚਾਹੁੰਦਾ।
ਹੈਵੀ ਠਾਕੁਰ।
ਸਾਹਿਬ ਜੀ, ਕੀ ਗੱਲ ਹੈਗੀ ਜਿਹੜਾ ਐਡਾ ਵੱਡਾ ਰੋਸ਼ ਕੀਤਾ ਜਾ ਰਿਹਾ, ਤਾਰਾਗੜ੍ਹ ਵੀ ਬੰਦ ਕੀਤਾ ਗਿਆ ਆ, ਦੁਕਾਨਾਂ ਬੰਦ ਨੇ?
ਦੇਖੋ ਜੀ, ਇਹ ਜਿਹੜੇ ਹਮਲੇ ਆ ਪਾਕਿਸਤਾਨ ਵੱਲੋਂ ਮੁਸਲਮਾਨਾਂ ਵੱਲੋਂ, ਇਹ ਅੱਜ ਨਹੀਂ ਹੁੰਦੇ ਆਏ। ਇਹ 1996, 1997, 2000, 2003, 2004 ਕਸ਼ਮੀਰੀ ਪੰਡਤਾਂ ਕੋਲੋਂ ਸਾਰੇ ਪਾਸੇ ਇਹ ਹਮਲੇ ਪਹਿਲੇ ਵੀ ਕੀਤੇ ਗਏ ਆ, ਪਰ ਇਸ ਲਈ ਇਹ ਸੋਸ਼ਲ ਮੀਡੀਆ 'ਚ ਇੰਨਾ ਕੁ ਐਕਟੀਵੇਟ ਹੋ ਗਿਆ ਕਿ ਇਹ ਹਮਲੇ ਸਾਡੇ ਤੇ ਹੁਣ ਬਾਰ-ਬਾਰ ਹੋ ਰਹੇ ਨੇ। ਇਹ ਇੱਕ ਧਰਮ ਨੂੰ ਟਾਰਗੇਟ ਕਰਕੇ ਇਹ ਹਮਲਾ ਕੀਤਾ ਗਿਆ, ਠੀਕ ਹੈ। ਇਹਨਾਂ ਨੂੰ ਹੁਣ ਬਿਲਕੁਲ ਨਾ ਬਖਸ਼ਿਆ ਜਾਏ। ਸਰਕਾਰ ਅੱਗੇ ਇਹੀ ਮੰਗ ਆ ਕਿ ਪਾਕਿਸਤਾਨ ਦਾ ਹਵਾ, ਪਾਣੀ, ਬਿਜਲੀ ਸਭ ਕੁਝ ਬੰਦ ਕੀਤਾ ਜਾਏ, ਇਹਦੇ ਤੇ ਠੋਕਵਾਂ ਜਵਾਬ ਦਿੱਤਾ ਜਾਏ, ਇਹਦੇ ਤੇ ਜਿੰਨੀ ਸਖਤ ਤੋਂ ਸਖਤ ਕਾਰਵਾਈ ਹੁੰਦੀ ਆ ਕੀਤੀ ਜਾਏ। ਸਾਡੀ ਸਰਕਾਰ ਅੱਗੇ ਇਹੀ ਮੰਗ ਆ ਕਿ ਜਲਦ ਤੋਂ ਜਲਦ ਇਹਦਾ ਵਿਨਾਸ਼ ਕੀਤਾ ਜਾਏ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਹੈਗਾ, ਪੁਤਲਾ ਵੀ ਫੂਕਿਆ ਗਿਆ, ਪੁਲਿਸ ਵੱਲੋਂ ਕਾਫੀ ਇੰਤਜ਼ਾਮ ਜਿਹੜੇ ਕੀਤੇ ਗਏ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਗਾਮ ਦੇ ਵਿੱਚ ਜਿਹੜੇ ਹਿੰਦੂ ਜਿਹੜੇ ਮਾਰੇ ਨੇ, ਉਹਨਾਂ ਦੇ ਵਿੱਚ ਰੋਸ ਮੁਜ਼ਾਹਰਾ ਕਰ ਰਹੇ ਨੇ ਤੇ ਬਹੁਤ ਮਾੜੀ ਘਟਨਾ ਹੋਈ ਆ। ਇਸ ਦੇ ਵਿੱਚ ਪੂਰੇ ਤਾਰਾਗੜ੍ਹ ਸ਼ਹਿਰ ਨਿਵਾਸੀਆਂ ਵੱਲੋਂ ਪੂਰਾ ਰੋਸ ਜਤਾਇਆ ਜਾ ਰਿਹਾ, ਪਰ ਇਹ ਸ਼ਾਂਤੀਪੂਰਵਕ ਹੋ ਰਿਹਾ। ਅਸੀਂ ਪੂਰੀ ਮਾਨਯੋਗ ਐਸਐਸਪੀ ਸਾਹਿਬ ਦਿਸ਼ਾ ਨਿਰਦੇਸ਼ ਦੇ ਅਨੁਸਾਰ ਪੂਰੀ ਸਿਕਿਉਰਿਟੀ ਲਾਈ ਹੋਈ ਆ। ਕਿਸੇ ਚੀਜ਼ ਦੀ ਅਣਸੁਖਾਵੀਂ ਘਟਨਾ ਨਹੀਂ ਹੋਣ ਦਿਆਂਗੇ। ਬੜੇ ਸ਼ਾਂਤੀਪੂਰਵਕ ਪਬਲਿਕ ਸਾਨੂੰ ਸਾਥ ਦੇ ਰਹੀ ਆ ਤੇ ਬੜੇ ਵਧੀਆ ਆਰਾਮ ਨਾਲ ਅਮਨ ਅਮਾਨ ਨਾਲ ਕੰਮ ਕਰ ਰਹੇ ਨੇ। ਕਿਸੇ ਚੀਜ਼ ਦੀ ਕੋਈ ਗੱਲ ਨਹੀਂ, ਸਿਕਿਉਰਿਟੀ ਪੱਖੋਂ ਪੂਰੇ ਇੰਤਜ਼ਾਮ ਕੀਤੇ ਨੇ।